ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਸਨੇਰ ਜੀ, ਤਹਿਸੀਲ ਜੀਰਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਫਿਰੋਜ਼ਪੁਰ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਘਰੇਲੂ ਪਸ਼ੂ ਆ, ਕੋਈ ਵਪਾਰ ਦਾ ਕੰਮ ਨਹੀਂ ਜੀ। ਡਿਟੇਲ ਤੁਹਾਨੂੰ ਮੈਂ ਬਾਈ ਤੋਂ ਲੈ ਕੇ ਦੇਵਾਂਗਾ, ਤਸੱਲੀ ਪਰਖ ਤੁਸੀਂ ਕਰਨੀ ਆ। ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਜਸਵੰਤ ਸਿੰਘ ਹੈ ਜੀ, ਪਿੰਡ ਸਨੇਰ, ਤਹਿਸੀਲ ਜੀਰਾ, ਜ਼ਿਲ੍ਹਾ ਫਿਰੋਜ਼ਪੁਰ।
ਮੋਬਾਈਲ ਨੰਬਰ ਜੀ?
7986199299।
ਠੀਕ ਆ ਵੀਰੇ, ਘਰ ਦੀ ਆ ਜੀ ਮੱਝ?
ਹਾਂਜੀ, ਘਰ ਦੀ ਹੈ ਜੀ।
ਸੂਆ ਕਿੰਨਵਾਂ ਜੀ?
ਸੂਆ ਹੈਗਾ ਜੀ ਤੀਜਾ ਸੂਆ ਜੀ।
ਕਦੋਂ ਸੂਈ ਹੈ ਜੀ ਇਹ?
ਸੂਈ ਨੂੰ ਹੋ ਗਏ ਜੀ 10-12 ਦਿਨ ਹੋ ਗਏ ਆ।
ਬੱਚਾ ਕੀ ਹੈ ਜੀ?
ਕੱਟੀ ਹੈ ਜੀ।
ਕੱਟੀ ਹੈ। ਜੇਰ ਕੰਪਲੀਟ ਆ ਜੀ?
ਜੇਰ ਕੰਪਲੀਟ ਹੈ ਜੀ।
ਕਿੰਨਾ ਦੁੱਧ ਤਿਆਰ ਆ ਜੀ?
ਇਸ ਵਕਤ 8 ਕਿਲੋ ਹੈ ਜੀ।
8 ਕਿਲੋ ਆ ਜੀ। ਥਣਾਂ ਦੀ ਭਾਰ ਪਿੱਛੇ ਦੀ?
ਫੁੱਲ ਗਾਰੰਟੀ ਜੀ।
ਆਪਣੇ ਘਰੇ ਕੋਈ ਵੀ ਵੀਰ ਆਪਦੀ ਚਵਾਈ ਕਰ ਸਕਦਾ ਜੀ?
ਤਿੰਨ ਡੰਗ।
ਜਿੰਨਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਤਸੱਲੀ ਫੁੱਲ।
ਠੀਕ ਆ, ਤੋਰ ਕੇ ਦਿਖਾ ਦਿਓ ਵੀਰੇ। ਸੂਆ ਬਾਈ ਦੇ ਦੱਸਣ ਮੁਤਾਬਕ ਜੀ ਤੀਜਾ ਜੀ, ਸਮਾਂ 10 ਤੋਂ 12 ਦਿਨ ਹੋ ਗਏ ਆ ਤੇ ਬੱਚਾ ਮਗਰ ਸੋਹਣੀ ਕੱਟੀ ਹੈ ਜੀ।
ਹਾਂ, ਉਹ ਲੱਪੇ ਦੇ ਵਿੱਚ ਆ, ਥੋੜੀ ਜਿਹੀ ਲਿੱਸੀ ਆ, ਵੇਖ ਲਓ।
ਥੋੜੀ ਜਿਹੀ ਲਿੱਸੀ ਜ਼ਰੂਰ ਆਏ, ਪਹਿਲਾਂ ਦੱਸ ਦਿੰਨਾ ਬਈ ਕੱਲ ਨੂੰ ਬੰਦਾ ਕੋਈ ਵੀਰ ਇੱਥੇ ਆ ਕੇ ਕਵੇ ਬਈ ਲਿੱਸੀ ਆ, ਲਿੱਸੀ ਜ਼ਰੂਰ ਆ, ਉਹ ਤੁਹਾਡੇ ਸਾਹਮਣੇ ਆ ਵੀਰੇ। ਪਰ ਜਿਹੜਾ ਦੁੱਧ ਬਾਈ ਨੇ ਇਹ ਦੱਸਤਾ ਉਹ ਨੈਟ ਤਿਆਰ ਹੋਊਗਾ। ਬਾ ਮੋੜ ਲਿਓ ਜੀ ਆਪਦੀ 2 ਟਾਈਮ, 4 ਟਾਈਮ, 6 ਟਾਈਮ ਕੋਈ ਵੀ ਵੀਰ ਇਹਦੀ ਚਵਾਈ ਕਰ ਸਕਦਾ ਜੀ। ਸੋਹਣਾ ਮੁੱਠੀ ਵਾਲਾ ਥਣ, ਕੱਲਾ ਕੱਲਾ ਨਿਖੜਵਾ, ਹੱਥੀ ਚਵਾਈ ਵਾਲਾ ਹਵਾਨਾ ਵੀ ਸੋਹਣਾ। ਆਪਦੀ 2 ਟਾਈਮ 4 ਟਾਈਮ ਬਾਈ ਦੇ ਘਰੋਂ ਮਿਲਕਿੰਗ ਕਰਕੇ ਲੈ ਜਾਓ, ਪਰ ਫਾਇਦਾ ਤੁਹਾਡਾ ਵੀਰੇ ਇਹ ਹੋ ਜਾਣਾ ਮਗਰ ਤੁਹਾਨੂੰ ਕੱਟੀ ਮਿਲ ਜਾਣੀ ਆ, ਕਿਉਂਕਿ ਜੇ ਕੱਟਾ ਹੁੰਦਾ ਵੀਰੇ ਲੈ ਕੇ ਫਿਰ ਵੀ ਜਾਣਾ ਹੀ ਪੈਣਾ ਸੀਗਾ ਤੇ ਮਗਰ ਨਾਗ ਜੁੜ ਜਾਂਦਾ ਜੀ ਇੱਕ। ਤੇ ਭਾ ਕਹਿੰਦਾ ਬਾਈ ਦੱਸਦਾ ਕਿ ਆਪਾਂ ਬਿਲਕੁਲ ਲੈਣ ਦੇਣ ਵਾਲਾ ਕਰਨਾ ਤੇ ਹਵਾਨਾ ਕਰਮ ਵਾਲੀ ਦਾ ਬਹੁਤ ਸੋਹਣਾ ਜੀ ਹੈ, ਇੱਕ ਲਿੱਸੀ ਜ਼ਰੂਰ ਆ ਤੇ ਪਰ ਹਵਾਨੇ ਦੀ ਥਣਾਂ ਦੀ ਬਹੁਤ ਸਾਫ਼ ਸੁਥਰੀ ਆ, ਸੋਹਣਾ ਥਣ ਮੁੱਠੀ ਵਾਲਾ ਚੈੱਕ ਕਰ ਸਕਦੇ ਹੋ। ਹਵਾਨੇ ਦੀ ਵੀ ਫਿਟਨੈਸ ਚੈੱਕ ਕਰ ਲਓ, ਥਣਾਂ ਦਾ ਭੂਰ ਛਿੱਟਾ ਸਾਰੇ ਕਹੇ ਦੀ ਗਾਰੰਟੀ ਆ ਤੇ ਡਿਮਾਂਡ ਜਾਇਜ਼ ਵੀਰੇ, ਜਿਹੜੇ ਲੈਣੇ ਆ ਉਹੀ ਦੱਸਿਓ ਜੀ।
ਰੇਟ ਜੀ, ਰੇਟ ਆਪਾਂ ਕਰਨ ਨੂੰ 75,000 ਕਰਦੇ ਆ।
ਠੀਕ ਹੈ ਜੀ,
ਜਿਹੜਾ ਆਪਾਂ ਜਿੱਥੇ ਮੈਂ ਛੱਡਣੀ ਆ 70,000 ਤੇ ਮੈਂ ਛੱਡਣੀ।
70,000 ਦੀ ਮੈਂ ਦੇ ਦਾਂਗੇ ਜੀ, ਜਾਇਜ਼ ਹੀ ਕੀਤੇ ਆ ਲੈਣ ਦੇਣ ਵਾਲਾ, ਮਗਰ ਬੱਚਾ ਵੀ ਵੀਰੇ ਤੁਹਾਨੂੰ ਚੰਗਾ ਮਿਲ ਜਾਣਾ।
ਹਾਂਜੀ। ਅਜੇ ਮੈਂ ਲੱਪੇ ਦੇ ਵਿੱਚ ਆ, ਜਾਣੀ ਕਿ ਲਿੱਸੀ ਕਰਕੇ, ਤੇ ਤਾਂ ਕਰਕੇ ਥੋੜੀ ਜਿਹੀ ਲਿੱਸੀ ਆ, ਇੱਕ ਥੋੜਾ ਜਿਹਾ ਅਸੀਂ ਥੋੜਾ ਜਿਹਾ
ਠੀਕ ਹੈ ਜੀ। ਚਲੋ ਸਰਕਲ ਹੁੰਦਾਗਾ, ਘੁਮਾਉਣਾ ਹੁੰਦਾਗਾ, 100 ਗੱਲਬਾਤ ਹੁੰਦੀ ਹੈ ਕੋਈ।
ਸਰਕਲ ਹੁੰਦਾ ਵਾ। ਹਾਂਜੀ ਹਾਂਜੀ ਹਾਂਜੀ।
ਜਾਇਜ਼ ਡਿਮਾਂਡ ਕੀਤੀ ਹੈ ਜੀ, ਨੰਬਰ ਸਕਰੀਨ ਤੇ ਲਗਾਤਾਰ ਚੱਲਦਾ ਰਹਿਣਾ ਜੀ। ਧੰਨਵਾਦ।